ਉਸ ਦਰ ਤੇ ਲੈ ਕੇ ਜਾ ਰਹੇ ਹੋ ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਵਾਸਤੇ ਇਹ ਵਧੀਆ ਉਪਰਾਲਾ ਜਿਹੜਾ।
ਅਸੀਂ ਚਾਹੁੰਦੇ ਹਾਂ ਵੀ ਆਪਣੇ ਘਰਾਂ ਦੇ ਵਿੱਚੋਂ ਆਪਣੇ ਬਜ਼ੁਰਗਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵਾ ਕਿ ਇਹਨਾਂ ਦਿਨਾਂ ਦੇ ਵਿੱਚ 6 ਪੋਹ ਤੋਂ ਲੈ ਕੇ ਤੇ 13 ਪੋਹ ਤੱਕ ਕੀ ਬੀਤੀ ਸੀਗੀ, ਕੀ ਸਾਡਾ ਇੱਥੋਂ ਦਾ ਇਤਿਹਾਸ ਆ। ਇਹ ਨਹੀਂ ਵੀ ਇਕੱਲੀ ਅਸੀਂ ਵਿਆਹ ਕਰ ਲਏ, ਅਸੀਂ ਪ੍ਰੋਗਰਾਮ ਮਨਾ ਲਏ, ਅਸੀਂ ਘਰ ਜਾ ਕੇ ਤੇ ਬਹਿ ਗਏ, ਠੰਡਾਂ ਮਨਾ ਲਈਆਂ ਜੀ, ਠੰਡ ਬੜੀ, ਠੰਡ ਬੜੀ। ਪਰ ਅਸਲੀ ਠੰਡ ਜਿਹੜੀ ਠੰਡ ਹੈ, ਠੰਡ ਦਾ ਕਾਰਨ ਇਹੋ ਹੀ ਆ ਵੀ ਸਾਡਾ ਪਰਿਵਾਰ ਉੱਥੇ ਸ਼ਹੀਦ ਹੋਇਆ ਸੀਗਾ, ਉਹ ਸਾਡਾ ਇਤਿਹਾਸ ਆ। ਮੈਂ ਤੇ ਬੇਨਤੀ ਕਰਦਾ ਸੰਗਤ ਅਗਾੜੀ ਵੀ ਅਸੀਂ ਜਿਹੜੇ 6 ਤੋਂ ਲੈ ਕੇ 13 ਪੋਹ ਤੱਕ ਜਿਹੜੇ ਅਸੀਂ ਆਪਣੇ ਘਰਾਂ ਦੇ ਵਿੱਚ ਵਿਆਹ ਰੱਖ ਲੈਂਦੇ ਆ, ਸੰਗਤ ਜੀ ਨਾ ਰੱਖੋ, ਹੱਥ ਬੰਨ੍ਹ ਕੇ ਬੇਨਤੀ ਆ ਪੂਰੀ ਸੰਗਤ ਅਗਾੜੀ, ਇਹ ਆਪਾਂ ਕੰਮ ਨਾ ਕਰੀਏ ਤੇ ਆਪਾਂ ਇਹ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਆਪਣਾ ਬਿਲਕੁਲ ਸਾਦਾ ਜੀਵਨ ਉਹ ਬਤੀਤ ਕਰੀਏ। ਆਪਣੇ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਬਿਲਕੁਲ ਸਾਦਾ ਜੀਵਨ ਆਪਣਾ ਬਤੀਤ ਕਰਕੇ ਤੇ ਉਸ ਅਕਾਲ ਪੁਰਖ ਦੀ ਜੋਤ ਨਾਲ ਜੁੜੀਏ।
ਸਿੱਖੀ ਵਿੱਚ ਪਰਪੱਕ ਹੋਣਾ ਚਾਹੀਦਾ ਹੈ, ਕਿੰਨਾ ਕੁ ਪਰਪੱਕ ਹੋਣਾ ਚਾਹੀਦਾ ਹੈ? ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਜਾ ਕੇ ਦੇਖਿਆ ਜਾ ਸਕਦਾ।
ਇੰਨਾ ਕੁ ਜ਼ਿਆਦਾ ਵੀ ਆਪਣੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਨਾ ਵੀ ਗਾਂਹ ਉਹ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਦੱਸਣ ਵੀ ਸਾਡੀ ਜਿਹੜੀ ਇੱਕ ਸਿੱਖ ਕੌਮ ਆ, ਅਸੀਂ ਸਿੱਖ ਕੌਮ ਦੇ ਵਾਰਸ ਆ। ਕਿਉਂਕਿ ਵੇਖੋ, ਜਿੰਨੀ ਦੇਰ ਤੱਕ ਅਸੀਂ ਨਹੀਂ ਦੱਸਦੇ ਆਪਣੇ ਪਰਿਵਾਰ ਦੇ ਵਿੱਚ, ਓਨੀ ਦੇਰ ਤੱਕ ਸਾਡੇ ਬੱਚਿਆਂ ਨੂੰ ਨਹੀਂ ਪਤਾ ਲੱਗਣਾ। ਇੱਥੋਂ ਤੱਕ ਕੀ ਵੇਖਦੇ ਆ ਕਿ ਬੱਚਿਆਂ ਨੂੰ ਕੀ, ਸਾਡੇ ਵੱਡੇ ਵੱਡੇ ਬਜ਼ੁਰਗਾਂ ਨੂੰ ਨਹੀਂ ਪਤਾ ਕਈਆਂ ਨੂੰ ਵੀ ਕੀ। ਅੱਗੇ ਹੀ ਕਹਿੰਦੇ ਜੀ ਅਸੀਂ ਮੇਲਾ ਵੇਖਣ ਚੱਲੇ ਆ। ਇਹ ਮੇਲਾ ਨਹੀਂ ਗੁਰੂ ਪਿਆਰਿਓ, ਇਹ ਸ਼ਹੀਦੀ ਦਿਹਾੜੇ ਆ। ਇਹਨੂੰ ਜੋੜ ਮੇਲਾ ਕਿਹਾ ਜਾਂਦਾ, ਮੇਲਾ ਨਹੀਂ ਕਿਹਾ ਜਾਂਦਾ।
ਪੋਹ ਦਾ ਮਹੀਨਾ ਔਰ ਅੱਜ ਦੇ ਦਿਨ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪਣੇ ਪਰਿਵਾਰ ਸਮੇਤ ਸ੍ਰੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ। ਸੋ ਚਮਕੌਰ ਦੀ ਗੜ੍ਹੀ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋਏ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਸੋ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣ ਲਈ ਜਾਂਦੀਆਂ ਨੇ। ਸੋ ਇਸੇ ਤਰ੍ਹਾਂ ਹੀ ਅੱਜ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਵੱਡੀ ਗਿਣਤੀ ਵਿੱਚ ਸੰਗਤਾਂ ਉਸ ਪਵਿੱਤਰ ਦਰ ਤੇ ਜਾ ਰਹੀਆਂ ਨੇ ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ, ਜਿਨ੍ਹਾਂ ਨੂੰ ਨੀਹਾਂ ਵਿੱਚ ਚਿਣਵਾ ਦਿੱਤਾ ਗਿਆ। ਸੋ ਸਿੱਖ ਕੌਮ ਦੇ ਲਈ ਉਹਨਾਂ ਨੇ ਆਪਣਾ ਆਪਾ ਵਾਰਤਾ। ਸੋ ਉਹਨਾਂ ਦੀ ਯਾਦ ਨੂੰ, ਸ਼ਹਾਦਤ ਨੂੰ ਸਮਰਪਿਤ ਇਹ ਯਾਤਰਾ ਅੱਜ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਇਲਾਕੇ ਦੇ ਵਿੱਚ ਜਾ ਰਹੀ ਹੈ ਔਰ ਤਕਰੀਬਨ ਵੱਡੀ ਗਿਣਤੀ ਵਿੱਚ ਬੱਸਾਂ ਭਰ ਕੇ ਪਰਿਵਾਰਾਂ ਸਮੇਤ ਇਹ ਸੰਗਤਾਂ ਫਤਿਹਗੜ੍ਹ ਸਾਹਿਬ ਜਾਣਗੀਆਂ ਅਤੇ ਉੱਥੇ ਜਾ ਕੇ ਨਤਮਸਤਕ ਹੋਣਗੀਆਂ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਫਤਿਹਗੜ੍ਹ ਸਾਹਿਬ ਜਾਣ ਲਈ ਸੰਗਤਾਂ ਇੱਥੇ ਪਹੁੰਚੀਆਂ ਹੋਈਆਂ ਨੇ ਔਰ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੋਂ ਜਾਣਗੀਆਂ।
ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਜਿਨ੍ਹਾਂ ਦੇ ਵੱਡੇ ਅਤੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਸੰਗਤਾਂ ਪਰਿਵਾਰਾਂ ਸਮੇਤ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਲੈ ਕੇ ਪਹੁੰਚੀਆਂ ਹੋਈਆਂ ਨੇ ਅਤੇ ਉਸ ਦਰ ਤੇ ਜਾ ਕੇ ਆਪਣੇ ਬੱਚਿਆਂ ਨੂੰ ਨਤਮਸਤਕ ਕਰਵਾਉਣਗੀਆਂ ਔਰ ਇਤਿਹਾਸ ਬਾਰੇ ਜ਼ਰੂਰ ਦੱਸਿਆ ਜਾਏਗਾ। ਸੋ ਮਾਤਾ ਜੀ ਥੱਲੇ ਬੈਠੇ ਹੋਏ ਨੇ। ਕਿੱਥੋਂ ਆਏ ਜੀ?
ਆਏ ਗੁਰੂ ਸਾਹਿਬ ਤੋਂ।
ਅੱਜ ਫਿਰ ਤੁਸੀਂ ਯਾਤਰਾ ਕਰਨ ਲਈ ਜਾ ਰਹੇ ਹੋ, ਉਸ ਦਰ ਤੇ ਜਾ ਰਹੇ ਹੋ ਜਿੱਥੇ ਛੋਟੇ ਸਾਹਿਬ ਸ਼ਹੀਦ ਹੋਏ।
ਹਾਂਜੀ, ਹਾਂਜੀ, ਹਾਂਜੀ।
ਕੀ ਲੱਗਦਾ, ਉਸ ਠੰਡ ਨੂੰ ਮਹਿਸੂਸ ਕੀਤਾ ਜਾ ਸਕਦਾ ਕਿ ਉਸ ਸਮੇਂ ਕੀ ਹਾਲਾਤ ਹੋਣਗੇ?
ਹਾਂਜੀ, ਨਹੀਂ, ਵੇਖੋ ਕੀ ਹਾਲਾਤ ਚੱਲਦੇ ਆ, ਪਤਾ ਲੱਗੇਗਾ ਕੀ ਬਣਦਾ ਹੈ। ਹਾਂ।
ਬੱਚਿਆਂ ਨੂੰ ਲੈ ਕੇ ਜਾਣਾ ਚਾਹੀਦਾ?
ਨਹੀਂ, ਨਹੀਂ, ਬਸ ਇਕੱਲੇ ਮੈਂ ਚੱਲੇ, ਬੱਚੇ ਨਹੀਂ। ਨਹੀਂ, ਬੱਚੇ ਸਿਆਣੇ ਆ।
ਇਤਿਹਾਸ ਬਾਰੇ।
ਹਾਂ, ਠੀਕ, ਠੀਕ ਹੈ। ਮੈਨੂੰ ਪਤਾ ਨਹੀਂ ਪਿਆ, ਮੈਨੂੰ ਨਹੀਂ ਪਤਾ ਇਹਨਾਂ ਗੱਲਾਂ।
ਬਿਲਕੁਲ। ਸੋ ਪਰਿਵਾਰਾਂ ਸਮੇਤ ਇਹ ਸੰਗਤਾਂ ਪਹੁੰਚੀਆਂ ਨੇ, ਇੱਥੇ ਜਾਣਗੀਆਂ ਅਤੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਦੇ ਛੋਟੇ ਲਾਲ ਜਿੱਥੇ ਸ਼ਹੀਦ ਹੋਏ, ਉਸ ਦਰ ਦੇ ਜਾ ਕੇ ਨਤਮਸਤਕ ਹੋਣਗੀਆਂ। ਤਸਵੀਰਾਂ ਅੰਮ੍ਰਿਤਸਰ ਦੇ ਰਣਜੀਤ ਐਵਨਿਊ। ਵੱਡੀ ਗਿਣਤੀ ਵਿੱਚ ਇੱਥੇ ਪਹੁੰਚੀ ਹੈ ਔਰ ਪਰਿਵਾਰਾਂ ਸਮੇਤ ਪਹੁੰਚੀ ਹੈ। ਉਸ ਦਰ ਤੇ ਲੈ ਕੇ ਜਾ ਰਹੇ ਹੋ ਜਿੱਥੇ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਵਾਸਤੇ ਇਹ ਵਧੀਆ ਉਪਰਾਲਾ ਜਿਹੜਾ ਜੀ ਕੀਤਾ ਜਾ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਚਾਹੁੰਦੇ ਹਾਂ ਵੀ ਆਪਣੇ ਘਰਾਂ ਦੇ ਵਿੱਚੋਂ ਆਪਣੇ ਬਜ਼ੁਰਗਾਂ ਨੂੰ, ਛੋਟੇ ਛੋਟੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਵਾ ਵੀ ਇਹਨਾਂ ਦਿਨਾਂ ਦੇ ਵਿੱਚ 6 ਪੋਹ ਤੋਂ ਲੈ ਕੇ ਤੇ 13 ਪੋਹ ਤੱਕ ਕੀ ਬੀਤੀ ਸੀਗੀ, ਕੀ ਸਾਡਾ ਇੱਥੋਂ ਦਾ ਇਤਿਹਾਸ ਆ। ਇਹ ਨਹੀਂ ਵੀ ਇਕੱਲੀ ਅਸੀਂ ਵਿਆਹ ਕਰ ਲਏ, ਅਸੀਂ ਪ੍ਰੋਗਰਾਮ ਮਨਾ ਲਏ, ਅਸੀਂ ਘਰ ਜਾ ਕੇ ਤੇ ਬਹਿ ਗਏ, ਠੰਡਾਂ ਮਨਾ ਲਈਆਂ ਜੀ, ਠੰਡ ਬੜੀ, ਠੰਡ ਬੜੀ। ਪਰ ਅਸਲੀ ਠੰਡ, ਜਿਹੜੀ ਠੰਡ ਹੈ, ਠੰਡ ਦਾ ਕਾਰਨ ਇਹੋ ਹੀ ਆ ਵੀ ਸਾਡਾ ਪਰਿਵਾਰ ਉੱਥੇ ਸ਼ਹੀਦ ਹੋਇਆ ਸੀਗਾ। ਉਹ ਸਾਡਾ ਇਤਿਹਾਸ ਆ। ਮੈਂ ਤੇ ਬੇਨਤੀ ਕਰਦਾ ਸੰਗਤ ਅਗਾੜੀ ਇਸ ਮੀਡੀਆ ਦੇ ਜ਼ਰੀਏ ਵੀ ਅਸੀਂ ਜਿਹੜੇ 6 ਤੋਂ ਲੈ ਕੇ 13 ਪੋਹ ਤੱਕ ਜਿਹੜੇ ਅਸੀਂ ਆਪਣੇ ਘਰਾਂ ਦੇ ਵਿੱਚ ਵਿਆਹ ਰੱਖ ਲੈਂਦੇ ਆ, ਸੰਗਤ ਜੀ ਨਾ ਰੱਖੋ, ਹੱਥ ਬੰਨ੍ਹ ਕੇ ਬੇਨਤੀ ਆ ਪੂਰੀ ਸੰਗਤ ਅਗਾੜੀ, ਇਹ ਆਪਾਂ ਕੰਮ ਨਾ ਕਰੀਏ ਤੇ ਆਪਾਂ ਇਹ ਜਿਹੜਾ ਇਹਨਾਂ ਦਿਨਾਂ ਦੇ ਵਿੱਚ ਆਪਣਾ ਬਿਲਕੁਲ ਸਾਦਾ ਜੀਵਨ ਉਹ ਬਤੀਤ ਕਰੀਏ। ਆਪਣੇ ਪਰਿਵਾਰਾਂ ਦੇ ਵਿੱਚ, ਘਰਾਂ ਦੇ ਵਿੱਚ ਬਿਲਕੁਲ ਸਾਦਾ ਜੀਵਨ ਆਪਣਾ ਬਤੀਤ ਕਰਕੇ ਤੇ ਉਸ ਅਕਾਲ ਪੁਰਖ ਦੀ ਜੋਤ ਨਾਲ ਜੁੜੀਏ।
ਸਿੱਖੀ ਵਿੱਚ ਪਰਪੱਕ ਹੋਣਾ ਚਾਹੀਦਾ ਹੈ। ਕਿੰਨਾ ਕੁ ਪਰਪੱਕ ਹੋਣਾ ਚਾਹੀਦਾ ਹੈ? ਇਹਨਾਂ ਦਿਨਾਂ ਦੇ ਵਿੱਚ ਫਤਿਹਗੜ੍ਹ ਸਾਹਿਬ ਤੇ ਚਮਕੌਰ ਸਾਹਿਬ ਜਾ ਕੇ ਦੇਖਿਆ ਜਾ ਸਕਦਾ।
ਮੈਂ ਕਹਿੰਦਾ ਵੀ ਇੰਨਾ ਕੁ ਜ਼ਿਆਦਾ ਵੀ ਆਪਣੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਨਾ ਵੀ ਗਾਂਹ ਉਹ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਦੱਸਣ ਵੀ ਸਾਡੀ ਜਿਹੜੀ ਇੱਕ ਸਿੱਖ ਕੌਮ ਆ, ਅਸੀਂ ਸਿੱਖ ਕੌਮ ਦੇ ਵਾਰਸ ਆ। ਕਿਉਂਕਿ ਵੇਖੋ, ਜਿੰਨੀ ਦੇਰ ਤੱਕ ਅਸੀਂ ਨਹੀਂ ਦੱਸਦੇ ਆਪਣੇ ਪਰਿਵਾਰ ਦੇ ਵਿੱਚ, ਓਨੀ ਦੇਰ ਤੱਕ ਸਾਡੇ ਬੱਚਿਆਂ ਨੂੰ ਨਹੀਂ ਪਤਾ ਲੱਗਣਾ। ਇੱਥੋਂ ਤੱਕ ਕੀ ਵੇਖਦੇ ਆ ਕਿ ਬੱਚਿਆਂ ਨੂੰ ਕੀ, ਸਾਡੇ ਵੱਡੇ ਵੱਡੇ ਬਜ਼ੁਰਗਾਂ ਨੂੰ ਨਹੀਂ ਪਤਾ ਕਈਆਂ ਨੂੰ ਵੀ ਕੀ। ਅੱਗੇ ਹੀ ਕਹਿੰਦੇ ਜੀ ਅਸੀਂ ਮੇਲਾ ਵੇਖਣ ਚੱਲੇ ਆ। ਇਹ ਮੇਲਾ ਨਹੀਂ ਗੁਰੂ ਪਿਆਰਿਓ, ਇਹ ਸ਼ਹੀਦੀ ਦਿਹਾੜੇ ਆ, ਇਹਨੂੰ ਜੋੜ ਮੇਲਾ ਕਿਹਾ ਜਾਂਦਾ, ਮੇਲਾ ਨਹੀਂ ਕਿਹਾ ਜਾਂਦਾ। ਇਸ ਕਰਕੇ ਸੰਗਤ ਜੀ, ਇਹਨਾਂ ਦਿਨਾਂ ਦੇ ਵਿੱਚ ਆਪਣਾ ਪਰਿਵਾਰ ਲੈ ਕੇ ਪੂਰਾ ਉੱਥੇ ਜਾਓ, ਦਰਸ਼ਨ ਕਰਾਓ, ਦੱਸੋ ਕਿੱਦਾਂ ਸਾਡੇ ਸਾਹਿਬਜ਼ਾਦੇ ਸ਼ਹੀਦ ਹੋਏ ਸੀ, ਕਿੱਦਾਂ ਨੀਹਾਂ 'ਚ ਚਿਣੇ ਗਏ, ਕਿੱਦਾਂ ਇਹਨਾਂ ਨੂੰ ਟੋਡਰ ਮੱਲ ਜੀ ਹੁਣਾਂ ਨੇ ਦੇ ਦੇ ਕੇ ਮੋਹਰਾਂ ਤੇ ਬੱਚਿਆਂ ਦੀ ਉਹ ਜਿਹੜੀ ਜ਼ਮੀਨ ਖਰੀਦੀ, ਸਭ ਤੋਂ ਮਹਿੰਗੀ ਜ਼ਮੀਨ ਆ।
ਮੌਜੂਦਾ ਸਮੇਂ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਦੇ ਵਿੱਚ ਜਿਹੜੀ ਅੱਜ ਦੀ ਜਿਹੜੀ ਨੌਜਵਾਨੀ ਹੈ, ਜਿਹੜਾ ਅੱਜ ਦਾ ਨੌਜਵਾਨ ਹੈ, ਉਹਨਾਂ ਨੂੰ ਉਹਨਾਂ ਸ਼ਹਾਦਤਾਂ ਬਾਰੇ ਜ਼ਰੂਰ ਸੋਚਣਾ ਚਾਹੀਦਾ, ਜਿਹੜੇ ਜਾ ਕੇ ਨਾਈਆਂ ਦੀ ਦੁਕਾਨਾਂ ਤੇ ਬਹਿ ਜਾਂਦੇ ਨੇ।
ਗੁਰੂ ਪਿਆਰਿਓ, ਜਿਹੜੀ ਇਹ ਕੇਸ ਹੈ ਨਾ, ਇਹ ਮੇਰੇ ਗੁਰੂ ਪਾਤਸ਼ਾਹ ਦੀ ਇੱਕ ਮੋਹਰ ਆ ਤੇ ਅਸੀਂ ਇਹਨਾਂ ਕੇਸਾਂ ਦੀ ਇੰਨੀ ਬੇਅਦਬੀ ਕਰਦੇ ਪਏ ਆ, ਇੰਨੀ ਬੇਅਦਬੀ ਕਰਦੇ ਪਏ। ਅਸੀਂ ਜਾਂਦੇ ਆ, ਆਪਣੇ ਵਾਲ ਕੇਸ ਕਤਲ ਕਰਵਾ ਕੇ ਤੇ ਨਾਈਆਂ ਦੇ ਪੀਪਿਆਂ 'ਤੇ ਸੁੱਟ ਜਾਂਦੇ ਆ। ਮੈਂ ਕਹਿੰਦਾ ਲਾਹਨਤ ਆ ਉਹਨਾਂ ਦੇ ਉੱਤੇ, ਲਾਹਨਤ ਵੀ ਯਾਰ ਤੁਸੀਂ ਇਹ ਚੇਤਾ ਕਰੋ ਵੀ ਸਾਡਾ ਪਰਿਵਾਰ ਸ਼ਹੀਦ ਹੋਇਆ ਸੀਗਾ, ਕਾਹਦਾ ਕਰਕੇ, ਕਾਹਦਾ ਕਰਕੇ ਸ਼ਹੀਦ ਹੋਇਆ, ਕਿਉਂ ਕੁਰਬਾਨੀਆਂ ਦਿੱਤੀਆਂ ਸੀ? ਇਹੋ ਕੁਰਬਾਨੀਆਂ ਦਿੱਤੀਆਂ ਸੀ ਨਾ ਵੀ ਸਾਡੀਆਂ ਜਿਹੜੀਆਂ ਆਉਣ ਵਾਲੇ ਬੱਚੇ ਗਾੜੀ ਉਹ ਚੜ੍ਹਦੀ ਕਲਾ 'ਚ ਰਹਿਣ। ਤੇ ਅਸੀਂ ਲਾਹਨਤੀਓ, ਅਸੀਂ ਆਪਣੇ ਕੇਸ ਕਤਲ ਕਰਵਾ ਕੇ ਨਾਈਆਂ ਦੇ ਪੀਪੇ 'ਚ ਸੁੱਟ ਆਉਨੇ ਆ। ਨੌਜਵਾਨ ਪੀੜ੍ਹੀ ਨਸ਼ਿਆਂ 'ਚ ਬੇੜਾ ਗਰਕ ਹੋਇਆ ਉਹਨਾਂ ਦਾ। ਇਹ ਸਰਕਾਰਾਂ ਅਗਾੜੀ ਵੀ ਹੱਥ ਬੰਨ੍ਹ ਕੇ ਬੇਨਤੀ ਆ, ਥੋੜੀ ਨਸ਼ਿਆਂ ਨੂੰ ਪਾਓ, ਠੱਲ ਪਾਓ, ਇਹ ਕੰਮ ਨਾ ਕਰੋ। ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਬਾਰੇ ਪਤਾ ਹੋਣਾ ਚਾਹੀਦਾ।
ਅਕਸਰ ਹੀ ਦੇਖਿਆ ਜਾਂਦਾ ਹੈ ਕਿ ਜਦੋਂ ਵੀ ਕੋਈ ਕਿਤੇ ਧਾਰਮਿਕ ਸਥਾਨ ਤੇ ਕੋਈ ਗੁਰਪੁਰਬ ਹੁੰਦਾ ਹੈ ਤਾਂ ਮੁੰਡੇ ਮੋਟਰਸਾਈਕਲਾਂ ਤਿੰਨ ਤਿੰਨ ਜਣੇ ਬਹਿ ਕੇ ਅੱਗੇ ਨਿਸ਼ਾਨ ਸਾਹਿਬ ਲਾਇਆ ਹੁੰਦਾ ਹੈ, ਪਰ ਸਿਰਾਂ ਦੇ ਵਾਲ ਮੋਨੇ ਘੋਨੇ ਹੁੰਦੇ ਨੇ। ਉਹਨਾਂ ਨੂੰ ਕੌਣ ਸਮਝਾਏਗਾ? ਆਖਰਕਾਰ ਸ਼ੁਰੂਆਤ ਘਰ ਤੋਂ ਹੀ ਹੋਣੀ ਚਾਹੀਦੀ ਹੈ ਇਸ ਦੀ।
ਇਹ ਜੀ ਸਾਡੇ ਸ਼ੁਰੂਆਤ ਤੇ ਘਰ ਤੋਂ ਹੀ ਹੋਣੀ ਚਾਹੀਦੀ ਆ, ਕਿਉਂਕਿ ਨਿਸ਼ਾਨ ਸਾਹਿਬ ਲਾ ਕੇ ਜਾਂਦੇ ਆ ਸਿਰਾਂ ਤੇ, ਚਲੋ ਉਹਨਾਂ ਦੇ ਕੇਸ ਨਹੀਂ ਹੁੰਦੇ, ਉਹ ਇੱਕ ਆਪਣੀ ਭਾਵਨਾ ਰੱਖ ਕੇ ਜਾਂਦੀ ਆ, ਪਰ ਭਾਵਨਾ ਦੇ ਵਿੱਚ ਕਈਆਂ ਦੀ ਭਾਵਨਾ ਹੁੰਦੀ ਆ ਵੀ ਮੈਂ ਆਪਣੇ ਗੁਰੂ ਨੂੰ ਮਿਲਣਾ, ਕਈਆਂ ਦੀ ਭਾਵਨਾ ਇਹ ਹੁੰਦੀ ਆ ਉੱਥੇ ਜਾ ਕੇ ਲੰਗਰ ਛਕਣਾ।
ਭਾਵਨਾ ਜਾਂ ਦਿਖਾਵਾ?
ਦਿਖਾਵਾ ਜ਼ਿਆਦਾ, ਦਿਖਾਵਾ ਜ਼ਿਆਦਾ ਹੁੰਦਾ, ਭਾਵਨਾ ਘੱਟ ਹੁੰਦੀ ਆ। ਦਿਖਾਵਾ ਤੇ ਜ਼ਿਆਦਾ ਇਹੋ ਹੀ ਹੁੰਦਾ ਵੀ ਅਸੀਂ ਮੇਲੇ ਚੱਲੇ ਆ ਜੀ, ਮੇਲਾ ਵੇਖਣ ਚੱਲੇ ਆ, ਅਸੀਂ ਟਰੈਕਟਰਾਂ ਦੇ, ਟਰਾਲੀਆਂ ਦੇ ਐਡੇ ਐਡੇ ਸਪੀਕਰ ਲਾ ਲੈਣੇ ਆ, ਕਰ ਲੈਣੇ ਆ, ਉੱਥੇ ਆਪਣੇ ਆਪ ਨੂੰ ਵਿਖਾਉਣਾ ਅਸੀਂ ਕੀ ਆ। ਉਹ ਯਾਰ, ਅਸੀਂ ਗੁਰੂ ਪਾਤਸ਼ਾਹ ਦੇ ਬੱਚੇ ਆ, ਬਿਲਕੁਲ ਸਾਦੇ ਤਰੀਕੇ ਨਾਲ ਜਾਓ। ਆ ਹੁਣ ਜੋੜ ਮੇਲਿਆਂ ਦੇ ਉੱਤੇ ਵੀ ਕਈ ਲਾਹਨਤੀ ਐਡੇ ਐਡੇ ਸਪੀਕਰ ਲਾ ਕੇ ਜਾਣ ਡਏ ਆ ਮੇਲਿਆਂ ਦੇ ਵਿੱਚ। ਭਾਈ ਸ਼ਰਮ ਨੂੰ ਹੱਥ ਮਾਰੋ। ਅਸੀਂ ਜੇ ਤੁਹਾਡੇ ਕੇਸ ਕਤਲ ਆ, ਉਹ ਤੁਸੀਂ ਸਿਰ ਦੇ ਉੱਤੇ ਇੱਕ ਦਸਤਾਰ ਹੀ ਮੰਨ ਲਓ ਛੋਟੀ ਜਿਹੀ, ਤੁਸੀਂ ਜਾਣਾ ਕਿਹਨਾਂ ਨੂੰ ਮਿਲਣ? ਆਪਣੇ ਬੱਚਿਆਂ ਨੂੰ। ਤੇ ਅਸੀਂ ਜਾਣ ਕਿਹੜੇ ਹਿਸਾਬ ਨਾਲ ਡਏ ਆ? ਹੱਥ ਬੰਨ੍ਹ ਕੇ ਬੇਨਤੀ ਆ, ਉਹ ਗੁਰੂ ਪਿਆਰਿਓ, ਆਪਣੇ ਕੇਸ ਜਿਹੜੇ ਕੇਸ ਕਵਰ ਕਰ ਲਿਆ ਕਰੋ ਵੀ ਅਸੀਂ ਜੇ ਸਿਰਾਂ ਤੋਂ, ਚਲੋ ਤੁਹਾਡੇ ਕੇਸ ਨਹੀਂ ਹੈਗੇ ਸਿਰਾਂ ਦੇ ਉੱਤੇ, ਤੇ ਯਾਰ ਗੁਰੂ ਘਰ ਜਾਣ ਡਏ ਆ, ਅਸੀਂ ਸਿਰ ਤੋਂ ਕੋਈ ਕੱਪੜਾ ਤੇ ਲੈ ਲਈਏ। ਮੈਂ ਕਹਿੰਦਾ ਵੀ ਉਹ ਵੀ ਨਹੀਂ ਲੈਂਦੇ। ਹੱਥ ਬੰਨ੍ਹ ਕੇ ਬੇਨਤੀ ਆ, ਗੁਰੂ ਪਿਆਰਿਓ, ਗੁਰੂ ਦੇ ਨਾਲ ਜੁੜੋ।
ਤੁਸੀਂ ਗੁਰੂ ਨਾਲ ਜੋੜਨ ਦੀ ਗੱਲ ਕੀਤੀ ਹੈ। ਅਕਸਰ ਹੀ ਅਸੀਂ ਨੌਜਵਾਨਾਂ ਨਾਲ ਗੱਲ ਕਰਦੇ ਹਾਂ ਕਿ ਤੁਸੀਂ ਬਾਣੀ ਅਤੇ ਬਾਣੀ ਨਾਲ ਜ਼ਰੂਰ ਜੁੜੋ, ਤਾਂ ਉਹਨਾਂ ਦਾ ਕਹਿਣਾ ਕਿ ਸਮਾਂ ਆਏਗਾ, ਗੁਰੂ ਜੀ ਬਾਬਾ ਜੀ ਮਿਹਰ ਕਰਨਗੇ, ਗੁਰੂ ਜੀ ਮਿਹਰ ਕਰਨਗੇ, ਛਕ ਲਾਂਗੇ, ਕਰ ਲਾਂਗੇ, ਫਿਲਹਾਲ ਹਾਲੇ ਸਮਾਂ ਨਹੀਂ ਆਇਆ। ਇਹਨੂੰ ਕਿਵੇਂ ਦੇਖਦੇ ਹੋ, ਸਮਾਂ ਕਦੋਂ ਆਉਣਾ ਹੈ?
ਬਾਬਾ ਜੀ, ਸਮਾਂ ਤੇ ਆਉਣਾ ਹੀ ਨਹੀਂ ਜੀ, ਇਹ ਬਹਾਨੇ ਆ। ਜਦੋਂ ਕੋਈ ਬੰਦਾ ਮੰਨ ਲਓ ਚੜ੍ਹਾਈ ਕਰ ਜਾਂਦਾ ਨਾ, ਤੇ ਜਿਹੜਾ ਬੰਦਾ ਪੀਣ ਵਾਲਾ ਹੁੰਦਾ, ਸ਼ਰਾਬ ਪੀਣ ਵਾਲਾ, ਉਹਨੇ ਪੀਣੀ ਪੀਣੀ ਆ। ਜੇ ਤੇ ਜੰਮ ਗਿਆ, ਉਹਨੇ ਤਾਂ ਵੀ ਗਿਣੀ ਆ ਵੀ ਚੱਲ ਯਾਰ ਅੱਜ ਪੈਗ ਲਾ ਲਈਏ। ਤੇ ਜੇ ਮਰ ਗਿਆ ਤਾਂ ਤਾਂ ਵੀ ਉਹਨੇ ਕਹਿਣਾ ਯਾਰ ਅੱਜ ਨਾ ਦੁੱਖ ਬੜਾ ਵਾ ਮੈਨੂੰ, ਬੜਾ ਮੰਦਾ ਹਾਲ ਹੈ ਯਾਰ, ਮੈਂ ਘੁੱਟ ਲਾ ਹੀ ਲਵਾਂ। ਇਸ ਕਰਕੇ ਇਹਨਾਂ ਨੇ ਇਹ ਕਰਦੇ ਹੀ ਰਹਿਣਾ ਵਾ, ਇਹਨਾਂ ਦਾ ਟਾਈਮ ਨਹੀਂ ਆਉਣਾ।
ਸੋ
ਟਾਈਮ ਉਦੋਂ ਹੀ ਆਉਣਾ ਜਦੋਂ ਆਪਾਂ ਚੜ੍ਹਾਈ ਕਰ ਗਏ।
ਅਕਸ਼ੇ ਜੀ ਵੱਲੋਂ ਜਿਹੜਾ ਅੱਜ ਉਪਰਾਲਾ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ? ਕਿਉਂਕਿ ਪਹਿਲੀ ਵਾਰੀ ਅੰਮ੍ਰਿਤਸਰ 'ਚ ਵੇਖਣ ਨੂੰ ਮਿਲਿਆ ਕਿ ਇੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਉਸ ਪਵਿੱਤਰ ਦਰ ਤੇ ਜਾ ਰਹੀਆਂ ਨੇ।
ਮੈਂ ਕਹਿੰਦਾ ਵੀ ਸੰਗਤ ਜੀ, ਮੈਂ ਖੁਦ ਇਹ ਚੀਜ਼ ਨੂੰ ਪਹਿਲੀ ਵਾਰੀ ਵੇਖਣ ਡਿਆ। ਮੇਰੇ ਨਾ ਆਹ ਜਿਹੜੇ ਕੇਸ ਆ, ਇਹਨਾਂ ਦਾ ਰੰਗ ਚੇਂਜ ਹੋ ਗਿਆ, ਵਾਈਟ ਹੋ ਗਏ ਕਾਲਿਆਂ ਤੋਂ। ਉਦੋਂ ਆਏ ਵੀ ਨਹੀਂ ਸੀ। ਉਸ ਸਮੇਂ ਤੋਂ ਮੈਂ ਇਹਦਾ, ਜਦੋਂ ਦੀ ਮੈਂ ਹੋਸ਼ ਸੰਭਾਲੀ ਆ, ਅੱਜ ਤੱਕ ਕਿਸੇ ਸਰਕਾਰ ਨੇ ਉਪਰਾਲਾ ਨਹੀਂ ਕੀਤਾ ਇਹੋ ਜਿਹਾ। ਪਹਿਲੀ ਵਾਰੀ ਵੇਖਦੇ ਆ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਆ ਅਕਸ਼ੇ ਜੀ ਹੁਣਾਂ ਨੇ ਉਪਰਾਲਾ ਕੀਤਾ ਵਾ, ਵਧੀਆ ਉਪਰਾਲਾ ਕੀਤਾ ਯਾਰ।
ਬਿਲਕੁਲ ਜੀ। ਸੋ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਦੇ ਲਈ ਔਰ ਬਾਣੀ ਅਤੇ ਬਾਣੀ ਨਾਲ ਜੋੜਨ ਦੇ ਲਈ ਖਾਸ ਜਿਹੜਾ ਕਿ ਉਪਰਾਲਾ ਉਹ ਕੀਤਾ ਜਾ ਰਿਹਾ ਹੈ। ਸੋ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੋਂ ਅੱਜ ਫਤਿਹਗੜ੍ਹ ਸਾਹਿਬ ਲਈ ਰਵਾਨਾ ਹੋਣਗੀਆਂ, ਕਿਉਂਕਿ ਜੇ ਉਸ ਸਮੇਂ ਦੀ ਗੱਲ ਕਰੀਏ ਤਾਂ ਪੋਹ ਦਾ ਮਹੀਨਾ, ਕਹਿਰ ਦੀ ਸਰਦੀ, ਔਰ ਉਸ ਸਮੇਂ ਨੂੰ ਕਿਵੇਂ ਮਹਿਸੂਸ ਕੀਤਾ ਜਾ ਸਕਦਾ ਹੈ, ਅੱਜ ਇੱਥੇ ਆ ਕੇ ਪਤਾ ਲੱਗਿਆ, ਕਿਉਂਕਿ ਸਵੇਰ ਤੋਂ ਹੀ ਵੇਖ ਰਿਹਾ ਕਿ ਪਰਿਵਾਰ, ਬੱਚੇ, ਨਿੱਕੇ ਨਿੱਕੇ ਬੱਚੇ ਲੈ ਕੇ ਇੱਥੇ ਪਹੁੰਚੇ ਹੋਏ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਅਕਸ਼ੇ ਜੀ ਦਾ ਧੰਨਵਾਦ ਕਰਦੀ ਹਾਂ। ਜਿਹੜੇ ਕਹਿੰਦੇ ਨਾ ਹਿੰਦੂ ਸਿੱਖ ਅਲੱਗ ਹੈ, ਉਹ ਇੱਕ ਅਲੱਗ ਹੈ, ਅਲੱਗ ਨਹੀਂ ਹੈਗੇ, ਇੱਕ ਹੈਗੇ ਆ ਦੋਨੋਂ। ਤੇ ਦੂਸਰੀ ਗੱਲ ਇਹ ਕਹਿਣਾ ਚਾਹੂੰਗੀ, ਅਕਸ਼ੇ ਜੀ ਦਾ ਬਹੁਤ ਬਹੁਤ ਧੰਨਵਾਦ। ਉਸ ਚੀਜ਼ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ ਜੋ ਹਾਲਾਤ ਹੋ ਰਹੇ ਹੈ।
ਬਿਲਕੁਲ। ਕੀ ਲੱਗਦਾ ਕਿ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਲਈ ਇਹ ਵਧੀਆ ਉਪਰਾਲਾ?
ਬਿਲਕੁਲ ਜੀ ਬਿਲਕੁਲ। ਅਕਸ਼ੇ ਨੇ ਜਿਹੜਾ ਉਪਰਾਲਾ ਕੀਤਾ ਹੈ ਨਾ, ਔਰ ਜਿਹੜੇ ਬੱਚੇ ਆ ਰਹੇ ਆ ਜਿਨ੍ਹਾਂ ਨੇ ਅੰਮ੍ਰਿਤ ਵੀ ਨਹੀਂ ਛਕਿਆ, ਦੇਖੋ ਨਿੱਕੇ ਨਿੱਕੇ ਬੱਚੇ ਅੰਮ੍ਰਿਤ ਛਕ ਕੇ ਬੈਠੇ ਆ।
ਜੈਕਾਰੇ ਲਾ ਰਹੇ ਨੇ ਜੀ।
ਜੇ ਮੈਂ ਕਹਿ ਰਹੀ ਹਾਂ ਅੱਜ ਫਤਿਹ ਬੁਲਾ ਰਹੇ ਆ, ਫਤਿਹ ਬੁਲਾ ਰਹੇ ਆ, ਤੇ ਬਹੁਤ ਵਧੀਆ ਲੱਗਿਆ ਹੈ, ਸਿੱਖੀ ਵੱਲ ਆਉਣਾ ਚਾਹੀਦਾ ਹੈ, ਬਹੁਤ ਅੱਛਾ ਲੱਗਿਆ ਹੈ।
ਬਿਲਕੁਲ। ਕੀ ਲੱਗਦਾ ਕਿ ਇਹ ਬੱਚੇ ਅੱਜ ਉਸ ਧਰਤੀ ਜਾ ਕੇ ਇਹ ਮਹਿਸੂਸ ਕਰਨਗੇ ਕਿ ਉਹ ਸਮਾਂ ਕਿਵੇਂ ਦਾ ਹੋਏਗਾ ਜਦੋਂ ਪਰਿਵਾਰ ਵਿਛੜਿਆ, ਸਰਸਾ ਨਦੀ 'ਚ ਵਿਛੋੜਾ ਪਿਆ, ਕਿਵੇਂ ਵੱਡੇ ਸਾਹਿਬਜ਼ਾਦੇ ਅਲੱਗ ਹੋ ਗਏ, ਛੋਟੇ ਅਲੱਗ ਹੋ ਗਏ, ਤਾਂ ਮਾਤਾ ਗੁਜਰ ਜੀ ਜਿਹੜੀ ਗੁਜਰ ਗੁਜਰ ਕੇ ਗੁਜਰੀ ਹੈ, ਔਰ ਉਹਨਾਂ ਤੇ ਕੀ ਬੀਤੀ ਹੋਈ?
ਉਸ ਚੀਜ਼ ਨੂੰ ਅਸੀਂ ਮਹਿਸੂਸ ਕਰ ਸਕਦੇ ਹਾਂ। ਅਸੀਂ ਮਾਵਾਂ ਹੈ, ਸਾਨੂੰ ਪਤਾ ਕਿ ਦਰਦ ਕੀ ਹੁੰਦਾ। ਕਹਿੰਦੇ ਮੂਲ ਨਾਲੋਂ ਵਿਆਜ ਜ਼ਿਆਦਾ ਪਿਆਰਾ ਹੁੰਦਾ ਹੈ। ਤੇ ਉਹ ਤੇ ਪੋਤਰੇ ਸੀ, ਇੰਨੀ ਠੰਡ, ਉਹ ਜ਼ਮਾਨਾ ਕੀ ਸੀ, ਚਾਰੋਂ ਪਾਸੇ ਖੁੱਲੀਆਂ ਹਵਾਵਾਂ, ਤੇ ਉਸ ਟਾਈਮ ਤੇ ਰੂਹ ਕੰਬ ਜਾਂਦੀ ਹੋਣੀ ਹੈ। ਤੇ ਅੱਜ ਸਾਨੂੰ ਸਾਡੀ ਅੱਜ ਰੂਹ ਕੰਬ ਜਾਂਦੀ, ਤੇ ਉਹ ਵੇਲਾ ਕੀ ਸੀ। ਧੰਨ ਮਾਤਾ ਗੁਜਰੀ, ਧੰਨ ਮਾਤਾ ਗੁਜਰੀ।
ਬਿਲਕੁਲ, ਸੋ ਧੰਨ ਮਾਤਾ ਗੁਜਰੀ ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਜਿਹੜੇ ਲਾਲ ਨੇ ਉਹ ਨੀਹਾਂ 'ਚ ਚਿਣਵਾ ਦਿੱਤੇ। ਸੋ ਵੱਡੇ ਸਾਹਿਬਜ਼ਾਦੇ ਜੋ ਚਮਕੌਰ ਦੀ ਜੰਗ ਵਿੱਚ ਸ਼ਹੀਦ ਹੋਏ ਅਤੇ ਛੋਟੇ ਸਾਹਿਬਜ਼ਾਦੇ ਜੋ ਸਰਹੰਦ ਦੀਆਂ ਨੀਹਾਂ ਵਿੱਚ ਚਿਣੇ ਗਏ। ਸੋ ਉਹਨਾਂ ਦੀ ਯਾਦ ਨੂੰ ਸਮਰਪਿਤ ਅੱਜ ਸੰਗਤ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਤੋਂ ਰਵਾਨਾ ਹੋ ਰਹੀ ਹੈ ਔਰ ਨਤਮਸਤਕ ਹੋਵੇਗੀ ਉਸ ਪਵਿੱਤਰ ਦਰ ਤੇ ਜਿੱਥੇ ਸਾਹਿਬਜ਼ਾਦੇ ਸ਼ਹੀਦ ਹੋਏ। ਸੋ ਬੱਚਿਆਂ ਨੂੰ ਇਤਿਹਾਸ ਨਾਲ ਜੋੜਨ ਲਈ ਇਹ ਖਾਸ ਉਪਰਾਲਾ। ਸੋ ਵੱਡੀ ਗਿਣਤੀ ਵਿੱਚ ਇਹ ਸੰਗਤਾਂ ਅੱਜ ਫਤਿਹਗੜ੍ਹ ਸਾਹਿਬ ਲਈ ਰਵਾਨਾ ਹੋਣਗੀਆਂ, ਪਰਿਵਾਰਾਂ ਸਮੇਤ ਨਿੱਕੇ ਨਿੱਕੇ ਬੱਚੇ ਲੈ ਕੇ ਪਹੁੰਚੇ ਨੇ। ਸੋ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਾਉਣ ਦੇ ਲਈ ਉਸ ਪਵਿੱਤਰ ਦਰ ਤੇ ਜਾਣਗੇ ਜਿੱਥੇ ਫਤਿਹਗੜ੍ਹ ਸਾਹਿਬ, ਜਿੱਥੇ ਕਿ ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ। ਸੋ ਉਸ ਸਮੇਂ ਨੂੰ ਮਹਿਸੂਸ ਕਰਵਾਇਆ ਜਾਵੇਗਾ ਜਿਸ ਸਮੇਂ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਵਾਇਆ ਗਿਆ, ਇੰਨੀ ਠੰਡ ਦੇ ਕਹਿਰ ਦੇ ਵਿੱਚ ਉਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖਿਆ ਗਿਆ। ਸੋ ਇਹ ਉਹ ਪਰਿਵਾਰ ਨੇ ਜਿਹੜੇ ਅੱਜ ਫਤਿਹਗੜ੍ਹ ਸਾਹਿਬ ਦੀ ਧਰਤੀ ਜਾ ਕੇ ਨਤਮਸਤਕ ਹੋਣਗੇ। ਸੋ ਵੱਡਾ ਜਿਹੜਾ ਕਿ ਉਪਰਾਲਾ ਹੈ ਉਹ ਅਕਸ਼ੇ ਸ਼ਰਮਾ ਜੀ ਵੱਲੋਂ ਕੀਤਾ ਗਿਆ ਸੀ। ਸੋ ਅੰਮ੍ਰਿਤਸਰ ਦੇ ਵਿੱਚ ਪਹਿਲੀ ਵਾਰੀ ਬੱਸਾਂ ਭਰ ਕੇ ਸੰਗਤਾਂ ਫਤਿਹਗੜ੍ਹ ਸਾਹਿਬ ਧਰਤੀ ਤੇ ਰਵਾਨਾ ਹੋਣਗੀਆਂ ਤੇ ਉੱਥੇ ਜਾ ਕੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਨਗੀਆਂ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਆਪਣੀ ਸਿੱਖ ਕੌਮ ਦੇ ਲਈ ਆਪਣੇ ਆਪ ਨੂੰ ਵਾਰਤਾ। ਸੋ ਉਹਨਾਂ ਉਸ ਸਮੇਂ ਨੂੰ ਯਾਦ ਕੀਤਾ ਜਾਵੇਗਾ ਅਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਵੇਗੀ ਤੇ ਆਪਣੇ ਬੱਚਿਆਂ ਨੂੰ ਇਤਿਹਾਸ ਤੋਂ ਜਾਣੂ ਕਰਵਾਇਆ ਜਾਵੇਗਾ। ਸੋ ਇਹ ਪਰਿਵਾਰ ਅੱਜ ਫਤਿਹਗੜ੍ਹ ਸਾਹਿਬ ਲਈ ਰਵਾਨਾ ਹੋਣ ਜਾ ਰਹੇ ਨੇ। The City Headlines ਤੋਂ ਗੁਰਪ੍ਰੀਤ ਸਿੰਘ ਦਰਸ਼ੀ, ਅੰਮ੍ਰਿਤਸਰ ਸਾਹਿਬ।